ਫਿਰ ਮਾੜੇ ਬੰਦੇ ਨਾਲ ਵਾਹ ਪੈ ਗਿਆ ਮੇਰਾ। ਤੜਕੇ ਹੀ ਨਿਕਲ ਜਾਂਦਾ, ਆਥਣ ਤੱਕ ਨਹੀਂ ਵੜਦਾ। ਕੋਈ ਸਬਜ਼ੀ ਪਾਣੀ ਦਾ ਨਹੀਂ ਫਿਕਰ ਵੀ ਬੰਦਾ ਧਰੇ ਤਾਂ ਧਰੇ ਕੀ, ਜਵਾਕਾਂ ਦਾ ਨਹੀਂ ਫਿਕਰ ਵੀ ਕਿੱਥੇ ਫਿਰਦੇ ਨੇ। ਆਥਣੇ ਆ ਜਾਊਗਾ ਡੱਕ ਕੇ। ਚੰਗੀ ਚੌਖੀ ਚੀਜ਼ ਚਾਹੀਦੀ ਆ ਖਾਣ ਨੂੰ। ਮੈਂ ਤਾਂ ਫਸ ਗਈ ਤੇ ਬੰਦੇ ਕੋਲ।
ਹੋਰ ਤੂੰ ਤਾਂ ਫਸਣਾ ਹੀ ਸੀ ਨਾ। ਜਦੋਂ ਮੈਂ ਡੱਕ ਗਿਆ ਨਾ, ਤੂੰ ਮੈਨੂੰ ਖਾਣ ਪੀਣ ਨੂੰ ਕੀ ਦਿੰਦੀ ਸੀ? ਬਾਹਲਾ ਬੋਲਦੀ ਸੀ। ਮੈਨੂੰ ਬਥੇਰੇ ਦੂਰ ਦੂਰ ਤੋਂ ਰਿਸ਼ਤੇ ਆਉਂਦੇ ਸੀ, ਮੈਂ ਹਾਂ ਹੀ ਨਹੀਂ ਕੀਤੀ।
ਆਹੋ, ਤੈਨੂੰ ਆਉਂਦੇ ਸੀ ਦੂਰੋਂ ਰਿਸ਼ਤੇ ਤੈਨੂੰ। ਆ ਨੇੜੇ ਵਾਲੇ ਨੂੰ ਤਾਂ ਤੇਰੀ ਸਾਰੀਆਂ ਕਰਤੂਤਾਂ ਦਾ ਪਤਾ ਸੀ ਵੀ ਬੰਦਾ ਕਿਹੋ ਜਿਹਾ ਸੀ। ਮੈਂ ਦੂਰ ਕਰਕੇ ਤਾਂ ਮੈਂ ਹੀ ਫਸ ਗਈ। ਹੈਲੋ, ਹਾਂ ਮਾਮਾ। ਅੱਛਾ, ਵਿਆਹ ਧਰਤਾ, ਵਧੀਆ ਹੈ, ਜ਼ਰੂਰ ਪਹੁੰਚਾਂਗੇ। ਉਹ ਆਉਂਦਾ ਹੈ, ਉਹ ਗੱਲ ਕਰਕੇ ਤੁਹਾਨੂੰ ਦੱਸਦੀ ਹਾਂ। ਠੀਕ ਹੈ।
ਉਹ ਕਿਹਦੇ ਨਾਲ ਫੋਨ ਤੇ ਗੱਲਾਂ ਮਾਰੀਆਂ ਨਹੀਂ ਐ?
ਜੀ, ਮਾਮੇ ਦਾ ਫੋਨ ਆਇਆ ਸੀਗਾ।
ਕੀ ਕਹਿੰਦਾ?
ਉਹ ਮੁੰਡੇ ਦਾ ਵਿਆਹ ਧਰਤਾ ਕਹਿੰਦੇ।
ਚਲ ਵਧੀਆ ਹੋ ਗਿਆ, ਵਿਆਹ ਕਰਤਾ।
ਹਾਂ।
ਚਲ ਵਧੀਆ ਹੈ, ਫਿਰ ਆਪਾਂ ਹੀ ਕਰਨਾ ਸੀ।
ਉਹ ਕਹਿੰਦਾ ਜ਼ਰੂਰ ਆਉਣਾ ਤੁਸੀਂ। ਉਹ ਕਹਿੰਦੇ ਇਕੱਠ ਤਾਂ ਬੜਾ ਕਰਦੇ ਨਹੀਂ।
ਅੱਛਾ।
ਪੰਜ ਚਾਰ ਬੰਦੇ ਜਾਵਾਂਗੇ, ਕੁੜੀ ਨੂੰ ਚੁੰਨੀ ਚੜਾ ਕੇ ਲਿਆਵਾਂਗੇ।
ਹਾਂ।
ਕਹਿੰਦਾ ਤੁਸੀਂ ਟਾਈਮ ਤੇ ਪਹੁੰਚਣਾ।
ਅੱਛਾ ਅੱਛਾ, ਚੱਲ ਉਹ ਤਾਂ ਠੀਕ ਆ ਯਾਰ, ਚੁੰਨੀ ਚੜਾ ਕੇ ਲਿਆਉਣਗੇ?
ਹੋਰ।
ਉਹ ਯਾਰ ਉਹਨਾਂ ਨੂੰ ਸਮਝਾ, ਇੰਨੀ ਠੰਡ ਹੈ, ਕੁੜੀ ਨੂੰ ਚੁੰਨੀ ਚੜਾ ਕੇ ਮਾਰਨਾ, ਰਜਾਈ ਜਾਂ ਕੰਬਲ ਚੜਾ ਕੇ ਲਿਆਓ।
ਹੋਰ ਮੈਂ ਕਿਹਾ ਜੀ ਸੁਣਦੇ ਹੋ, ਉਰੇ ਆਇਓ।
ਕਹਿੰਦਾ ਕੀ ਗੱਲ ਹੈ?
ਗ-
ਸੁਣਦੇ ਹੋ, ਇੱਧਰ ਆਇਓ, ਕੀ ਗੱਲ ਹੈ? ਬੜਾ ਮਿੱਠਾ ਜਿਹਾ ਬੋਲਦੀ ਅੱਜ।
ਗੱਲ ਤਾਂ ਕੁਛ ਵੀ ਨਹੀਂ।
ਹਾਂ।
ਬਾਜ਼ਾਰ ਜਾਇਓ, ਇੱਕ ਕੰਮ ਸੀਗਾ ਉੱਥੇ ਨਾ, ਮਟਰ ਪਨੀਰ ਦੀ ਸਬਜ਼ੀ ਤੇ ਥੋੜਾ ਮੋਟਾ ਖਾਣ ਪੀਣ ਦਾ ਸਮਾਨ ਲੈ ਕੇ ਆਇਓ।
ਅੱਛਾ। ਹਾਂ। ਮਟਰ ਪਨੀਰ ਦੀ ਸਬਜ਼ੀ ਤੇ ਖਾਣ ਪੀਣ ਦਾ ਸਮਾਨ?
ਹੂੰ। ਹੂੰ।
ਕੀ ਗੱਲ, ਆਉਣਾ ਕਿਸੇ ਨੇ ਅੱਜ?
ਹਾਂ, ਮੇ- ਤੇਰੀ ਸਾਲੀ ਨੇ ਆਉਣਾ ਹੈ।
ਮੇਰੀ ਸਾਲੀ ਨੇ ਆਉਣਾ? ਅੱਛਾ, ਜਾਣੀ ਕਿ ਤੇਰੀ ਭੈਣ ਨੇ ਆਉਣਾ ਹੈ?
ਆਹੋ, ਮੇਰੀ ਭੈਣ ਤੇਰੀ ਸਾਲੀ ਓ ਲੱਗੀ।
ਹਾਂ ਹਾਂ, ਲੱਗੀ ਤਾਂ ਸਾਲੀ, ਤਾਂ ਹੀ ਫਰਮਾਇਸ਼ਾਂ ਪੈ ਰਹੀਆਂ, ਮੈਨੂੰ ਪਤਾ।
ਹੂੰ।
ਤੇ ਐਂ ਕਰ ਦੱਸ, ਤੇ ਪਰਸੋਂ ਜਦੋਂ ਮੇਰੀ ਭੈਣ ਆਈ ਸੀ, ਉਹਤੇ ਕੀ ਬਣਾਇਆ ਸੀ ਆਪਾਂ?
ਉਦਣ ਮੂੰਗੀ ਦੀ ਦਾਲ।
ਮੂੰਗੀ ਦੀ ਦਾਲ। ਫਿਰ ਐਂ ਕਰ, ਉਹ ਦਾਲ ਪਈ ਹੋਣੀ ਹੈ, ਉਹਨੂੰ ਤੜਕਾ ਲਾ ਦੇ।
ਹਾਂ। ਹੈਂ? ਵੇ ਆ ਲੈ, ਸਿਰ ਦੁਖਦੇ ਦੀ ਗੋਲੀ ਲੈ ਲੈ।
ਹੈਂ? ਮੇਰਾ ਸਿਰ ਨਹੀਂ ਦੁਖਦਾ, ਮੈਂ ਲੈਂਦਾ।
ਫਿਰ ਤਾਂ ਆਪ ਚੜਿਆ ਹੋਊ, ਉਹਦੀ ਗੋਲੀ ਲੈ ਲੈ।
ਨਾ ਮੈਨੂੰ ਤਾਪ ਚੜਿਆ, ਐਵੇਂ ਗੋਲੀ ਲੈ ਲਾ ਮੈਂ।
ਤੇਰੇ ਹੱਡ ਪੈਰ ਦੁਖਦੇ ਹੋਣਗੇ, ਉਹਦੀ ਲੈ ਲੈ।
ਉਹ ਜਦੋਂ ਮੇਰਾ ਕੋਈ ਦੁਖਦਾ ਨਹੀਂ, ਤੈਨੂੰ ਕੀ ਹੋਇਆ ਪਿਆ? ਐਵੇਂ ਗੋਲੀਆਂ ਖਾਈ ਜਾਵਾਂ ਮੈਂ?
ਵੇ ਦੁਖਦਾ ਨਹੀਂ?
ਨਾ।
ਗੱਪ ਤਾਂ ਨਹੀਂ ਮਾਰਦਾ?
ਨਾ ਨਾ।
ਫਿਰ ਐ ਕਰ, ਚੱਲ ਮੇਰੇ ਨਾਲ ਘਰ ਦੀ ਸਫਾਈ ਕਰਾ।
ਹੂੰ, ਭਾਈ ਕਰਾ, ਮੈਨੂੰ ਤਾਂ ਟੱਟੀਆਂ ਲੱਗੀਆਂ ਪਈਆਂ।
ਹੈਂ?
ਆਪੇ ਪੌਰ ਨੇ ਥੱਪੀਆਂ ਰੋਟੀਆਂ, ਆਪੇ ਦਾਲ ਬਣਾਈ। ਆਪੇ ਪੌਰ ਨੇ ਥੱਪੀਆਂ ਰੋਟੀਆਂ, ਆਪੇ ਦਾਲ ਬਣਾਈ। ਨੀ ਢਲ ਗਏ ਪਰਛਾਵੇਂ, ਕਿਹੜਿਆਂ ਕੰਮਾਂ ਚੋਂ ਆਈ, ਨੀ ਢਲ ਗਏ ਪਰਛਾਵੇਂ।
ਮੈਂ ਕਿਹਾ ਜੀ।
ਹਾਂ।
ਬਣਾ ਲਈ ਸਬਜ਼ੀ?
ਸਬਜ਼ੀ ਤਾਂ ਬਣਾ ਲਈ, ਤੇ ਆਪਾਂ ਕਿੱਥੋਂ ਆਏ ਆ?
ਮੈਂ ਤਾਂ ਜੀ ਅਹ, ਖੂਨਦਾਨ ਕਰਨ ਗਈ ਸੀ।
ਓਹੋ, ਖੂਨਦਾਨ ਕਰਨ ਗਏ, ਬਾਹ ਨਹੀਂ ਪੁੰਨ ਕਰਨ ਵਾਲੀ ਐ। ਸਾਡਾ ਖੂਨ ਪੀ ਕੇ ਲੋਕਾਂ ਨੂੰ ਦਾਨ ਕਰਦੀ ਫਿਰਦੀ ਐ ਹੈ।
ਮੈਂ ਕਿਹਾ ਸੁਣਦੇ ਹੋ?
ਹਾਂ।
ਮੰਡੀ ਜਾਂਦੇ ਹੋ?
ਆ ਜਾਣਾ।
ਮੈਨੂੰ ਦਸ ਰੁਪਏ ਦਾ ਸਿਆਉ ਲਿਆ ਦਿਓ, ਡਾਕਟਰ ਨੇ ਨਾ ਕਮਜ਼ੋਰੀ ਜੀ ਦੱਸੀ ਆ, ਕਹਿੰਦਾ ਰੋਜ਼ ਦੋ ਖਾ ਲਿਆ ਕਰੀ।
ਅੱਛਾ, ਦਸ ਰੁਪਏ ਦੇ ਸੇਬ?
ਹੋਰ।
ਫਿਰ ਮੈਨੂੰ ਤਾਂ ਗੱਡੀ ਗੁੱਡੀ ਕਰਾਉਣੀ ਪਊ, ਚੱਕ ਕੇ ਕਿਵੇਂ ਲਿਆਊਂ ਇੰਨੇ ਮੈਂ?
ਹਾਂ, ਮੈਂ ਨਹੀਂ ਰਹਿੰਦੀ ਹੁਣ, ਤੂੰ ਤਾਂ ਮੇਰੀ ਗੱਲ ਗੱਲ ਤੇ ਬੇਇੱਜ਼ਤੀ ਕਰਦੀ ਆ। ਮੈਂ ਤਾਂ ਜਵਾਕਾਂ ਨੂੰ ਲੈ ਕੇ ਪੇਕੀ ਜਾਂਦੀ ਆ ਆਪਦੇ।
ਗੱਲ ਤਾਂ ਸੁਣ ਜਾ ਮੇਰੀ।
ਮੈਂ ਨਹੀਂ ਸੁਣਦੀ ਸੁਣਦੀ।
ਉਹ ਗੱਲ ਤਾਂ ਸੁਣ ਜਾ, ਇੱਕ ਹੀ ਤਾਂ ਜਾਂਦੀਆਂ ਕਿਰਾਇਆ ਹੈਗਾ?
ਮੇਰੇ ਕੋਲ ਆਧਾਰ ਕਾਰਡ ਹੈਗਾ, ਮੈਨੂੰ ਕੀ ਲੋੜ ਆ ਕਿਰਾਏ ਦੀ?
ਅੱਛਾ, ਕਿਰਾਏ ਦੀ ਲੋੜ ਨਹੀਂ?
ਨਾ।
ਆਧਾਰ ਕਾਰਡ ਦੇ ਕੋਲ ਟੱਟੂ, ਆਧਾਰ ਕਾਰਡ ਤੇਰਾ ਮੇਰੇ ਕੋਲ ਹੈ, ਆ ਚੱਕ।
ਹੈਂ?